ਬਰਾਬਰ ਬਾਈ ਦੇ ਹੱਕ ਤੱਕ ਆਉਂਦੀ ਹੈ। ਲਓ ਜੀ, ਫੇਸ ਬਿਊਟੀ, ਸਨੱਖ ਪੁਣਾ। ਲਓ ਜੀ, ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦੇ ਚੈੱਕ ਕਰ ਸਕਦੇ ਹੋ। ਸਤਨਾਮ ਬਾਈ, ਰੇਟ ਇਹਦਾ ਜਾਇਜ਼ ਜਿਹਾ ਦੱਸ ਦੇ ਬਸ ਖਿੱਚ ਕੇ ਜੀ।
ਇਹਦਾ ਰੇਟ ਮੁੱਲ ਆਪਾਂ ਕਰਿਆ ਵੀਰੇ 50,000।
50,000? ਤੇ ਦੇਣੀ ਕਿੰਨੇ ਦੀ ਆ?
ਹਾਂਜੀ। ਬਸ 47 ਦੀ ਦੇ ਦਾਂਗੇ।
47। ਤੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪੰਜ ਕੱਟੀਆਂ ਪੂਰੀਆਂ ਟੌਪ ਕੁਆਲਿਟੀ ਦੀਆਂ। ਕੱਲੀ ਕੱਲੀ ਦਾ ਬਾਈ ਤੋਂ ਆਪਾਂ ਰੇਟ ਪੁੱਛਾਂਗੇ, ਕੱਲੀ ਕੱਲੀ ਦੀ ਉਮਰ ਪੁੱਛਾਂਗੇ, ਕੱਲੀ ਕੱਲੀ ਦੇ ਥਣ ਪੁੱਛਾਂਗੇ, ਠੀਕ ਹੈ ਨਾ? ਤੇ ਪੂਰੇ ਟੌਪ ਕੁਆਲਿਟੀ ਦੀਆਂ ਸਾਰੀਆਂ ਕੱਟੀਆਂ, ਠੀਕ ਹੈ ਨਾ? ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਵੀਰ ਜੀ?
ਨਾਮ ਆਪਣਾ ਸਤ
ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਵੀਰ ਜੀ ਆਪਣਾ?
ਨਾਮ ਆਪਣਾ ਸਤਨਾਮ ਸਿੰਘ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਈ।
ਵੀਰ, ਕਿੰਨੀਆਂ ਕੱਟੀਆਂ ਵਿਕਾਊ ਆਪਣੇ ਕੋਲ?
ਕੱਟੀਆਂ ਪੰਜ ਆਪਣੇ ਕੋਲ ਵੀਰੇ।
ਠੀਕ ਆ। ਪਹਿਲੀ ਕੱਟੀ ਦੀ ਵੀਰੇ ਜਾਣਕਾਰੀ।
ਪਹਿਲੀ ਕੱਟੀ ਹੈਗੀ ਹੈ 1.75 ਸਾਲ ਦੀ ਬਾਈ।
ਹਾਂਜੀ।
ਤੇ ਮੰਨ ਕੇ ਚੱਲ ਟੀਕੇ ਦੇ ਕਾਬਲ ਹੀ ਆ ਬਸ ਹੁਣ।
ਠੀਕ ਆ। ਥਣ?
ਥਣ ਚਾਰ ਬਿਲਕੁਲ ਸਹੀ ਹੈ, ਮੈਂ ਕੰਪਲੀਟ ਹੋਣਗੇ।
ਮੋਟਾ ਮੋਟਾ ਥਣ ਭਰਾ, ਚੈੱਕ ਕਰ ਸਕਦੇ।
ਹਾਂ।
ਠੀਕ ਹੈ ਜੀ। ਲਓ ਜੀ, ਪਿੱਠ ਪੂੜਾ ਚੰਗਾ, ਸਿੰਗੀ ਸੁੰਗੀ ਵਿਖਾ ਮੜਾ।
ਸਿੰਘ ਸੁੰਗ ਸਾਰਾ ਕੁਝ ਦਿਖਾਉਂਦੇ ਆ ਬਾਈ, ਇੱਕ ਨੰਬਰ ਆ ਆਪਣਾ। ਦੇਖ ਕਰ, ਪੂਰੀ ਚੰਗੀਆਂ ਮੱਝਾਂ ਦੀਆਂ ਵੀਰੇ।
ਠੀਕ ਆ। ਮਾਂ ਦਾ ਰਿਕਾਰਡ ਵੀ ਵਧੀਆ ਹੈ। ਠੀਕ ਆ। ਲਓ ਭਰਾ, ਸਿੰਗੀ ਸੁੰਗੀ ਦੇਖ ਸਕਦੇ ਹੋ, ਮੋੜਨ ਲੱਗੀ ਕਰਮਾਂ ਵਾਲੀ। ਪਿੱਠ ਪੂੜਾ ਤੇ ਤੋਰਾ ਤਾਰਾ ਤੁਹਾਡੇ ਸਾਹਮਣੇ ਦੇਖ ਸਕਦੇ ਹੋ। ਬਾਈ ਦੇ ਕੱਦ ਤੋਂ ਜੱਜਮੈਂਟ ਸਕਦਾ ਪੂਰਾ ਬਾਈ ਦਾ। ਬਾਈ, ਕੱਦ ਕਿੰਨਾ ਫੁੱਟ ਆਪਣਾ?
5.5 ਤੋਂ ਉੱਪਰ ਹੀ ਹੈ ਬਾਈ।
ਠੀਕ ਆ। ਲਓ ਜੀ, ਜੱਜਮੈਂਟ ਕਰ ਸਕਦੇ ਹੋ, ਕੱਦ ਦੇਖ ਬਰਾਬਰ ਬਾਈ ਦੇ ਹੱਕ ਤੱਕ ਆਉਂਦੀ ਹੈ।
ਲੈ ਐ ਬਰਾਬਰ।
ਲਓ ਜੀ, ਫੇਸ ਬਿਊਟੀ, ਸਨੱਖ ਪੁਣਾ। ਲਓ ਜੀ, ਲਓ ਜੀ, ਤੋਰਾ ਤਾਰਾ ਕਰਮਾਂ ਵਾਲੇ ਦੇ ਚੈੱਕ ਕਰ ਸਕਦੇ ਹੋ। ਸਤਨਾਮ ਬਾਈ, ਰੇਟ ਇਹਦਾ ਜਾਇਜ਼ ਜਿਹਾ ਦੱਸ ਦੇ ਬਸ ਖਿੱਚ ਕੇ ਜੀ।
ਇਹਦਾ ਰੇਟ ਮੁੱਲ ਆਪਾਂ ਕਰਿਆ ਵੀਰੇ 50,000।
50,000? ਤੇ ਦੇਣੀ ਕਿੰਨੇ ਦੀ ਆ?
ਹਾਂਜੀ। ਬਸ 47 ਦੀ ਦੇ ਦਾਂਗੇ।
47,000 ਰੁਪਏ ਦੀ ਭਰਾ ਕੱਟੀ ਬਾਈ ਕਹਿੰਦਾ ਮਿਲ ਜੂ, ਠੀਕ ਹੈ ਨਾ? ਰੇਟ ਬਾਈ ਦਾ 50,000 ਆ। ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦੀ, ਕੱਦ ਕਾਠ। ਲਓ ਜੀ, ਸਨੱਖ ਪੁਣਾ ਤੇ ਪਤਲੇ ਪਿੰਡੇ ਚ ਭਰਾ। ਠੀਕ ਹੈ ਜੀ। ਹਾਂਜੀ ਬਾਈ, ਦੋ ਨੰਬਰ ਦੱਸੋ ਵੀਰੇ।
ਦੋ ਨੰਬਰ ਵੀ ਵੀਰੇ 1.75 ਸਾਲ ਦੀ ਵੀ ਹੈ, ਖੀਰੀ ਹੈ ਮੂੰਹੋਂ ਖੀਰ।
1.75 ਸਾਲ ਦੀ।
ਹਾਂਜੀ।
ਠੀਕ ਆ। ਲਓ ਜੀ, ਇਹਦੀ ਵੀ ਸਿੰਗੀ ਸੁੰਗੀ ਤੁਸੀਂ ਦੇਖ ਸਕਦੇ ਹੋ।
ਇਹ ਜਮਾ ਜੈਡ ਬਲੈਕ ਹੈ ਜੀ, ਪੂਛ ਪਾਸ ਕੋਈ ਚਿੱਟੀ ਨਹੀਂ।
ਜੈਡ ਬਲੈਕ ਆ।
ਜਮਾ ਬਿਲਕੁਲ।
ਲਓ ਜੀ, ਜੈਡ ਬਲੈਕ ਪੂਛ ਆ ਭਰਾ। ਥਣ ਭਰਾ ਦਿਖਾ ਦੇ ਮਾੜਾ ਜਿਹਾ ਫੜ ਕੇ, ਮਾੜਾ ਜਿਹਾ ਘੂਰ ਲਓ ਮਾੜਾ ਜਿਹਾ, ਬਸ ਬਸ।
ਥਣ ਵੇਖ ਲਓ ਕੋਈ,
ਲਓ,
ਥਣ ਦੀ ਗਾਰੰਟੀ ਹੋ, ਚਾਰੇ ਚਾਰ ਥਣ ਹੀ ਹੈ ਵੀਰੇ।
ਠੀਕ ਆ। ਚੈੱਕ ਕਰ ਸਕਦੇ ਹੋ ਫੇਸ ਬਿਊਟੀ, ਸਿੰਗੀ ਸੁੰਗੀ ਕਰਮਾਂ ਵਾਲੀ।
ਹਾਂ, ਡਰਦੀ ਆ ਥੋੜੇ।
ਤੋਰ ਦੇ ਸਤਨਾਮ ਬਾਈ। ਲਓ ਜੀ, ਚੰਗਾ ਕੱਦ ਵੱਡ ਇਹਦਾ, ਸਨੱਖ ਪੁਣਾ, ਫੇਸ ਬਿਊਟੀ, ਜੈਡ ਬਲੈਕ ਪੂਛ ਆ, ਜਮਾ ਪਿਓਰ ਮੋਹਰਾ ਨਸਲ ਚ ਆ ਰਹੀ ਹੈ ਭਰਾ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ। ਲਓ ਜੀ, ਕੱਦ ਦਾ ਜੱਜਮੈਂਟ ਬਾਈ ਤੇ ਕੱਦ।
ਕੱਦ ਇਹਦਾ ਵੀ ਉਨਾ ਹੀ ਹੈ ਵੀਰੇ।
ਹਾਂਜੀ ਹਾਂ, ਕੱਦ ਦਾ ਜੱਜਮੈਂਟ ਬਾਈ ਤੇ ਕੱਦ ਤੋਂ ਲਾ ਦਿਓ।
ਹਾਂ, ਟੀਕੇ ਦੇ ਕਾਬਲ ਆ ਬਿਲਕੁਲ।
ਠੀਕ ਆ। ਲਓ ਜੀ, ਕਈ ਭਰਾ ਕਹਿੰਦੇ ਵੀ ਛੋਟੀ, ਹੁਣ ਤੁਸੀਂ ਜੱਜਮੈਂਟ ਬਾਈ ਦੇ ਕੱਦ ਦੇ ਹਿਸਾਬ ਨਾਲ ਲਾ ਲਿਓ। ਬਹੁਤ ਵੱਡੀਆਂ ਕੱਟੀਆਂ, ਠੀਕ ਹੈ ਨਾ, ਟੀਕੇ ਤੇ ਕਾਬਲ ਆ। ਤੇ ਲਓ ਥਣ ਵੀ ਚਾਰ ਚਾਰ ਆ ਕਰਮਾਂ ਵਾਲੀਆਂ ਦੇ। ਲਓ ਜੀ ਸਤਨਾਮ, ਖਿੱਚ ਕੇ ਬਾਈ ਰੇਟ ਜ਼ਿਆਦਾ ਦੱਸ ਦਿੱਤਾ ਵੀ ਬਾਈ।
ਰੇਟ ਇਹਦਾ ਵੀ ਵੀਰੇ ਮੁੱਲ 50 47 ਦੀ ਵੀ ਇਹ ਦੇ ਦਾਂਗੇ ਕੀਤੀ ਆਪਾਂ।
ਮੁੱਲ 50 47,000 ਦੀ ਭਰਾ ਕੱਟੀ ਆ। ਲਓ ਥਣ ਸੁਣ ਦੁਕਾਨ ਮਾੜਾ ਪੂਛ ਫੜੇ ਮੜੀ।
ਹਾਂ, ਥਣ ਜਮਾ ਗਰੰਟਡ ਹੈ ਯਾਰ ਆਪਣੀ ਜੀ ਤੇ ਥਣਾਂ ਦੀ ਤਾਂ ਸਾਰੇ ਕਾਸ ਦੀ ਗਰੰਟੀ ਹੋਊਗੀ।
ਲਓ ਜੀ, ਠੀਕ ਹੈ ਜੀ, ਠੀਕ ਹੈ, ਆਪਾਂ ਚੈੱਕ ਕਰਵਾ ਦਿੰਦੇ ਸਾਰੇ।
ਹਾਂ,
ਹਾਂਜੀ ਬਾਈ, 3 ਨੰਬਰ ਦੱਸੋ ਜੀ।
3 ਨੰਬਰ ਕੱਟੀ ਆ ਗਈ ਵੀਰੇ, ਇਹ 1.5 ਸਾਲ ਦੀ ਕੱਟੀ ਹੈ।
ਠੀਕ ਆ, ਹਾਂ।
ਹਾਂ, ਕੱਟੀ ਹੈ ਵੀ ਬਹੁਤ ਚੰਗੇ, ਥਣ ਇਹਦੇ ਵੀ ਚਾਰੇ ਬਹੁਤ ਸੋਹਣੇ ਆ, ਪੂਰੇ ਗੈਪ ਤੇ ਆ।
ਲਓ ਜੀ, ਬਹੁਤ ਸੋਹਣਾ ਥਣ। ਸਿੰਗੀ ਸੁੰਗੀ ਦਿਖਾ ਬਈ ਮੜੀ।
ਸਿੰਗ ਦੇਖਦਾ, ਸਿੰਗ ਤੇ ਨਾਲ ਹੀ ਮੁੜਿਆ ਹੋਇਆ, ਮਸਾਂ ਹੀ ਲੰਘਦੀ ਉਂਗਲੀ ਹੈ, ਉਂਗਲ ਜਿੰਨੀ ਵਿੱਥੀ ਹੈ।
ਸਹੀ ਗੱਲ, ਉਂਗਲ ਨਾ ਉਂਗਲ ਪਾਈ ਵਿੱਚ ਮੜੀ। ਲੈ ਦੇ। ਲਓ ਜੀ, ਸਿੰਗੀ ਸੁੰਗੀ ਬਹੁਤ ਕਰਮਾਂ ਵਾਲੀ। ਲਓ ਜੀ, ਚੰਗਾ ਕੱਦ ਬੈਠਾ ਇਹਦਾ ਵੀ।
ਹਾਂ, ਚੰਗੀ ਹੈ ਕੱਟੀ ਵੀ ਵੀਰੇ ਪੂਰੀ ਪੂਰੀ।
ਠੀਕ ਹੈ ਜੀ, ਠੀਕ ਆ। ਲਓ ਜੀ, ਜੈਡ ਬਲੈਕ ਆ ਜਮਾ ਸਾਰੇ ਪਾਸੋਂ, ਪਰ ਪੂਛ ਥੋੜੀ ਜਿਹੀ ਚਿੱਟੀ ਆ, ਉਹਦਾ ਤਕਰੀਬਨ ਅੱਜ ਕੱਲ੍ਹ ਆਈ ਜਾਂਦੀ ਮੋਹਰਾ 'ਚ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਲਓ ਜੀ, ਸਿੰਗੀ ਸੁੰਗੀ ਕਰਮਾਂ ਵਾਲੀ ਮੋੜਨ ਲੱਗ ਗਈ। ਲਓ ਜੀ, ਫੇਸ ਬਿਊਟੀ। ਬਾਈ ਯਾਰ ਟੀਕੇ ਟੂਕੇ ਦਾ ਪਤਾ ਕਿਹੜੇ ਦੀਆਂ?
ਟੀਕੇ ਦਾ ਨਹੀਂ ਯਾਰ, ਮੈਂ ਕਹਿੰਦੇ ਆ ਹਨਾ, ਇੱਕ ਦਾ ਪਤਾ ਆਪਾਂ ਨੂੰ, ਆਪਾਂ ਦੱਸ ਦਿਆਂਗੇ ਜਿਹੜੀ ਦਾ ਪਤਾ।
ਠੀਕ ਆ, ਉਹ ਕਿਹੜੇ ਦੀ ਆ?
ਹਾਂ, ਉਹ ਪਰਲੀ ਛੋਟੀ ਕੱਟੀ ਆ, ਫਤਿਹ ਬੱਲੂ ਦੀ ਆ।
ਠੀਕ ਆ, ਫਤਿਹ ਬੁੱਲ ਦੀ। ਠੀਕ ਆ, ਠੀਕ ਲਾ।
ਹਾਂ,
ਜਿਹੜੀ ਦਾ ਬਾਈ ਕਹਿੰਦਾ ਬਾਈ ਨੂੰ ਪਤਾ, ਉਹ ਤਾਂ ਆਪਾਂ ਨੂੰ ਬਾਈ ਨੇ ਦੱਸਤਾ। ਰੇਟ ਸਤਨਾਮ ਇਹਦਾ?
ਇਹਦਾ ਮੁੱਲ 42 ਹੈ ਵੀਰੇ।
ਇਹਦਾ 42,000।
ਹਾਂ,
ਠੀਕ ਆ ਜੀ। ਹਾਂਜੀ ਬਾਈ, 4 ਨੰਬਰ ਦੱਸੋ।
4 ਨੰਬਰ ਕੱਟੀ ਵੀ ਵੀਰੇ 1.5 ਸਾਲ ਦੀ ਹੋਈ ਹੈ।
1.5 ਸਾਲ ਦੀ, 4 ਨੰਬਰ।
ਹਾਂ,
ਠੀਕ ਆ, ਇਹ ਵੀ 1.5 ਸਾਲ ਦੀ ਫਿਰ ਚੈੱਕ ਕਰ ਸਕਦੇ ਹੋ ਪੂਰਾ ਫੇਸ ਵੀ।
ਖੀਰੀ ਕੱਟੀ ਹੈ। ਕੱਟੀਆਂ ਆਪਣੀਆਂ ਸਾਰੀਆਂ ਖੀਰੀਆਂ ਤਕਰੀਬਨ।
ਠੀਕ ਆ, ਸਾਰੀਆਂ ਖੀਰੀਆਂ।
ਹਾਂ, ਥਣ ਚਾਰ ਹੈ, ਖੀਰੀਆਂ ਦੀ ਗਾਰੰਟੀ ਹੋਊ
ਠੀਕ ਆ। ਲੋ ਭਰਾ, ਥਣ ਚਾਰ ਆ, ਥਣਾਂ ਦੀ ਵੀ ਗਾਰੰਟੀ ਚਾਰਾਂ ਦੀ, ਕੋਈ ਫੋੜ ਨਹੀਂ, ਕੋਈ ਸਾਂਗ ਨਹੀਂ।
ਚਾਰਾਂ ਦੀ। ਹਾਂਜੀ ਹਾਂ, ਥਣਾਂ ਦੀ ਨਾ ਨਾ ਕੁਛ ਨਹੀਂ,
ਲੋ ਭਰਾ, ਮੋਟਾ ਮੋਟਾ ਥਣ ਲੱਗਿਆ ਹੋਇਆ ਕਰਮਾਂ ਵਾਲੀ ਦੇ। ਕੱਦ ਬੈੱਡ ਦੇਖ ਸਕਦੇ ਹੋ ਬਾਈ ਦੇ ਕੱਦ ਤੋਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ।
ਬਹੁਤ ਸੋਹਣੀ ਕੱਟੀ ਹੈ।
ਲੋ ਭਰਾ, ਚੈੱਕ ਕਰ ਲਓ ਫੇਸ ਬਿਊਟੀ। ਲੋ ਜੀ, ਚਲੋ ਜੀ ਤੋਰ ਲਓ। ਲੋ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਚੈੱਕ ਕਰਵਾਤਾ। ਸਤਨਾਮ ਬਾਈ, ਇਹਦਾ ਰੇਟ?
ਇਹਦਾ ਮੁੱਲ ਕਰਿਆ ਵੀਰੇ ਆਪਾਂ 28000।
ਇਹਦਾ 38,000।
ਹਾਂਜੀ, 35 ਦੀ ਦੇ ਦਾਂਗੇ।
ਤੇ ਦੇਣੀ ਕਿੰਨੇ ਦੀ ਆ? 35 ਦੀ ਇਹ ਕੱਟੀ ਮਿਲ ਜੂ ਭਰਾ ਤੁਹਾਨੂੰ। ਠੀਕ ਆ। ਲਓ ਜੀ, ਠੀਕ ਹੈ ਜੀ, ਠੀਕ ਆ।
ਬਹੁਤ ਸੋਹਣੀ ਕੱਟੀ ਆ।
ਲਓ ਭਰਾ, ਇਹ ਸੀ 4 ਨੰਬਰ, ਬਾਈ ਨੂੰ ਪੁੱਛ ਸਕਦੇ ਹੋ। ਹਾਂਜੀ ਬਾਈ, 5 ਨੰਬਰ ਦੱਸੋ।
ਥਣ ਦਿਖਾ ਦੇ
ਹਾਂ ਆ ਥਣ ਦਿਖਾਉਣੇ ਸੱਚ।
ਥਣ ਦਿਖਾ ਕੱਟੀ ਦਾ ਵੀ ਇੱਕ ਐਸਾ ਥਣ ਲੱਗਿਆ।
ਲਓ ਜੀ, ਥਣ ਬਹੁਤ ਸੋਹਣਾ ਲੱਗਾ ਵਾ, ਵਿੱਥੀ ਬਹੁਤ ਆ ਥਣਾਂ ਦੀ, ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਥਣ ਲੱਗਿਆ।
ਹਾਂ,
ਠੀਕ ਹੈ ਜੀ। ਹੁਣ ਦੱਸੋ ਜੀ, ਇਹ ਕਿਹੜੇ ਬੁੱਲ ਦੀ ਆ?
ਇਹ ਫਤਿਹਵਲ ਦੀ ਆ ਵੀਰੇ।
ਫਤਿਹ ਬੁੱਲ ਦੀ।
ਹਾਂ, ਇਹ ਕੱਟੀ 1 ਸਾਲ ਦੀ ਹੈ ਵੀਰੇ।
ਕਿੰਨੇ ਟਾਈਮ ਦੀ ਸਤਨਾਮ ਇਹ? 1 ਸਾਲ ਦੀ ਕੱਟੀ ਹੈ ਭਰਾ, ਫਤਿਹ ਬੁੱਲ ਦੀ ਆ। ਬਾਈਆਂ ਜਿੱਥੋਂ ਲਿਆਂਦੀ ਉਹਦਾ ਰਿਕਾਰਡ ਹੈਗਾ ਬਈ ਕੋਲ?
ਹਾਂਜੀ ਹਾਂਜੀ,
ਠੀਕ ਆ, ਫਤਿਹ ਬੁੱਲ ਦੀ ਭਰਾ, ਕੱਦ ਪਿੱਠ ਪੂੜਾ
ਇਹਦਾ ਆਪਾਂ ਨੂੰ ਦੱਸਿਆ, ਆਪਾਂ ਜਿਹੜੀ ਦਾ ਪਤਾ ਹੈ ਨਾ ਉਹਦਾ ਹੀ ਦੱਸਾਂਗੇ, ਦੂਜੀਆਂ ਦਾ ਨਹੀਂ।
ਨਹੀਂ ਹੱਕ ਵੀ ਬਣਦਾ ਬਈ, ਡੀਐਨਡੀ ਚੈੱਕ ਕਰਾ ਲੈ ਚਾਹੇ ਆਪਣੇ ਨੂੰ ਜਿਹੜੇ ਦੱਸਿਆ ਆਪਾਂ ਉਹ ਸਹੀ ਹੋਣਾ ਚਾਹੀਦਾ।
ਹਾਂ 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 ਹਾਂ,
ਲਓ ਜੀ, ਪਿੱਠ ਪੁੜਾ, ਸਾਲ ਦੀ ਕੱਟੀ ਆ, ਕੱਲ ਮੋਟਾ ਮੋਟਾ ਥਣ ਆ, ਤੇ ਕਰਮਾਂ ਵਾਲੀ ਦਾ ਕੱਦ ਬੈਠ ਬਹੁਤ ਸੋਹਣਾ ਤੇ ਪਿੱਠ ਪੂੜਾ ਤੁਸੀਂ ਅੰਦਾਜ਼ਾ ਲਾ।
ਦੇਖ ਕੱਟੀ ਪਲੀ ਕਿਵੇਂ ਹੈ, ਪੁੜਾ ਮੱਝਾਂ ਨੂੰ ਚੌੜਾ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ। ਮਾੜਾ ਸਿੰਗੀ ਦਿਖਾ ਦਿਓ ਇੱਕ ਮਿੰਟ ਇੱਥੇ ਰੋਕ ਲਓ ਮਾੜਾ ਜਿਹਾ।
ਦੇਖ,
ਲਓ ਜੀ, ਖੜਨਾ ਹੀ ਬਹੁਤ ਢੰਗ ਨਾਲ ਸੋਹਣਾ ਖੜਦੀ ਹੈ।
ਹਾਂ ਮੈਂ ਦੇਖ ਕੇ ਆਈ ਸੀ ਕਿ ਮੂੰਹ ਮਾ ਬਹੁਤ ਛੋਟਾ।
ਲਓ ਹਾਂ, ਸਨੱਖ ਪੁਣਾ ਤੁਸੀਂ ਦੇਖ ਸਕਦੇ ਹੋ ਭਰਾ। ਥਣ ਚਾਰ ਆ ਕਰਮਾਂ ਵਾਲੀ, ਫਤਿਹ ਬੁੱਲ ਦੀ। ਤੁਸੀਂ ਨੈੱਟ ਤੇ ਵੀ ਕੱਢ ਸਕਦੇ ਹੋ ਭਰਾ। ਤੇ ਸਤਨਾਮ ਜੇ ਇਕੱਠੀਆਂ ਲੈਣੀਆਂ ਯਾਰ ਪੰਜੇ ਦੇ ਪੰਜੇ ਦੇ ਨਗ ਤੇਰੇ
ਪੰਜਾਂ ਦਾ ਬਸ ਉਹ ਜਿਹਾ ਕਰ ਦਾਂਗੇ ਆਪਾਂ ਬਈ, ਬਸ ਪੂਰੇ ਮਾਨਤਨ ਕਰ ਦਾਂਗੇ।
ਕਿੰਨਾ ਕਰ ਦੇਗਾ? ਫੁੱਲ ਕਰ ਦੇਗਾ?
ਹਾਂ,
ਲਓ ਜੀ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂ।
ਥਾਣ ਤੈਨੂੰ ਦੱਸੇ ਸਾਰੇ ਕਿਸੇ ਦੀ ਥਾਣ ਦੀ, ਸਿੰਗ ਦੀ, ਪੂਸ ਦੀ ਆਪਣੀ ਗਰੰਟੀ ਵਾਲਾ ਕੰਮ ਹੀ ਹੁੰਦਾ।
ਬਾਈ ਕਹਿੰਦਾ ਵੀ ਜੇ ਪੰਜ ਕੱਟੀਆਂ ਤੁਸੀਂ ਲੈ ਕੇ ਜਾਓਗੇ ਤਾਂ ਬਾਈ ਤਿੱਗਣੇ ਚੌਗਣੇ ਤਾਂ ਕਰ ਹੀ ਦੇਣੀ ਹੈ।
ਕਰ ਦੇਣੀਆਂ ਆਰਾਮ ਨਾਲ। ਹੁਣ ਆਹ ਝੋਟੀਆਂ ਆਪਾਂ ਨੇ ਕਦੇ ਕਦੇ ਕਰਦਾ ਬਾਈ, ਐ ਮੰਨ ਕੇ ਚੱਲ ਬਈ ਇਹ 2-2 ਲੱਖ ਦੀਆਂ ਝੋਟੀਆਂ ਬਣਨ ਵਾਲੀਆਂ ਜੇ ਕੱਦ ਕੱਦ ਵਾਲੀਆਂ।
ਸਹੀ ਗੱਲ ਆ, ਤਿੱਗਣੇ ਪੈਸੇ ਤਾਂ ਬਾਈ ਗਾਰੰਟੀ ਹੈ ਇਹ ਗੱਲ ਦੀ।
ਹਾਂ, ਬਾਕੀ ਸਾਂਭ ਦੇ ਸਿਰ ਤੇ ਹੈ ਨਾ, ਸਾਂਭ ਚੰਗੀ ਕਰਨਗੇ ਤਾਂ ਬਾਈ।
ਲੋ ਭਰਾ ਚੈੱਕ ਕਰ ਸਕਦੇ। ਹਾਂ, ਜਿਵੇਂ ਚਾਰ ਚੂਰ ਹੈਗਾ ਅੱਜ ਕੱਲ੍ਹ ਹਨਾ, ਤੇ ਲੋ ਦੁੱਗਣੇ ਤਿੱਗਣੇ ਭਰਾ ਬੈਂਕ 'ਚ ਨਹੀਂ ਹੁੰਦੇ ਜਿੰਨੇ ਇਹਨਾਂ ਕੱਟੀਆਂ ਨੇ ਵਿਚਾਰੀਆਂ ਨੇ ਕਰਨਾ ਕਰਮ ਵਾਲਿਆਂ ਨੇ।
ਹਾਂ, ਚਾਰ ਆ ਵਧੀਆ ਖਰਾਕ ਸੋਹਣਾ ਇਹ ਇੱਕ ਤਰ੍ਹਾਂ ਦਾ ਬਾਈ।
ਠੀਕ ਹੈ ਜੀ, ਠੀਕ ਆ। ਲੋ ਭਰਾ, ਬਾਈ ਕਹਿੰਦਾ ਫੁੱਲ ਮਾਨਤਾਨ ਕਰਾਂਗੇ ਜੇ ਇਕੱਠੀਆਂ ਲੈਣੀਆਂ ਤੇ ਜਿੰਨਾ ਵੀ ਹੋ ਸਕਾ ਵੱਧ ਤੋਂ ਵੱਧ ਕਰਾਂਗੇ। ਜੇ ਇਕੱਲੀ ਇਕੱਲੀ ਲੈਣੀ ਹੈ ਬਾਈ ਕਹਿੰਦਾ ਉਸ ਹਿਸਾਬ ਨਾਲ ਲੈ ਲਓ। ਜੇ ਬਾਈ ਨੂੰ ਇਕੱਠੀਆਂ ਲੈ ਕੇ ਆਉਣੀਆਂ ਤਾਂ ਬਾਈ ਤੋਂ ਸਾਰੀਆਂ ਇਕੱਠੀਆਂ ਲੈ ਸਕਦੇ ਹੋ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ ਭਰਾ ਬਣ ਕੇ। ਤੇ ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਠੀਕ ਹੈ ਜੀ, ਓਕੇ ਬਾਏ।